ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਰਾਜ ਦੇ 38ਵੇਂ ਖੇਡ ਮੇਲੇ ਦਾ ਆਯੋਜਨ ਕਰਨ ਦੇ ਲਈ ਲੁਧਿਆਣਾ ਵਿਖੇ ਪਿੰਡ ਕੁੰਗਰਾਲੀ ਪਹੁੰਚੇ ਨੇ ਇਸ ਦੌਰਾਨ ਮਾਨ ਦੇ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਤੇ ਉਹਨਾਂ ਨੂੰ ਲੁਧਿਆਣਾ ਵਾਸੀਆਂ ਨੂੰ 8.25 ਕਰੋੜ ਦੀਆਂ ਵਿਕਾਸ ਯੋਜਨਾਵਾਂ ਦੀ ਸ਼ੋਗਤ ਦਿੱਤੀ ਹੈ। ਅਤੇ ਆਪਣੇ ਸੰਬੋਧਨ ਦੇ ਵਿੱਚ ਭਗਵੰਤ ਮਾਨ ਨੇ ਅਮਰੀਕਾ ਤੋਂ ਰਿਪੋਰਟ ਹੋਏ ਨੌਜਵਾਨਾਂ ਨੂੰ ਲੈ ਕੇ ਵੱਡਾ ਬਿਆਨ ਦਿੱਤਾ। ਉਹਨਾਂ ਨੌਜਵਾਨਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਨੌਜਵਾਨ ਵਿਦੇਸ਼ ਜਾਣ ਦਾ ਲਾਲਚ ਛੱਡ। ਪੰਜਾਬ ਵਿੱਚ ਵੀ ਬਹੁਤ ਕੁਝ ਹੈ ਇੱਥੇ ਰਹਿ ਕੇ ਮਿਹਨਤ ਕਰੀਏ। ਉਹਨੇ ਕਿਹਾ ਕਿ ਅਮਰੀਕਾ ਤੋਂ 112 ਭਾਰਤੀ ਆਰਨੀ ਜੀਨੋਵਿਚ 31 ਪੰਜਾਬ ਦੇ ਨਾਲ ਸੰਬੰਧਿਤ ਹੈ। ਕੱਲ ਰਾਤ ਤੁਹਾਨੂੰ ਸੁਣਿਆ ਹੋਣਾ ਉਹ ਉੱਥੋਂ ਆਪਾਂ ਨੂੰ ਇੱਧਰ ਨੂੰ ਭੇਜਣ ਲੱਗੇ। ਆਪਾਂ ਇੱਥੇ ਹੀ ਪ੍ਰਮਾਤਮਾ ਨੇ ਇੰਨਾ ਕੁਛ ਦਿੱਤਾ ਇਸ ਧਰਤੀ ਨੂੰ ਦੱਸੋ ਮੈਨੂੰ ਕੀ ਨਹੀਂ ਹੈਗਾ ਸਾਡੇ ਕੋਲੇ। ਝੋਟੇ ਦੇ ਸਿਰ ਵਰਗੀ ਸਾਡੀ ਧਰਤੀ ਹੈ। 150 ਮਣ ਦਾਣੇ ਪੈਦਾ ਕਰ ਦਿੰਦੀ ਹੈ ਇੱਕ ਸਾਲ 'ਚ 90 ਮਣ 'ਚੋਂ ਨਾ 60 ਮਣ ਕਣਕ। ਕਿਸੇ ਦੁਨੀਆ ਦੀ ਧਰਤੀ ਇੰਨੇ ਦਾਣੇ ਪੈਦਾ ਕਰਨ ਵਾਲੀ ਹੈ ਨਹੀਂ। ਕੌਣ ਸਾਡੀ ਮਿਹਨਤੀ ਹੈ ਗੁਰੂਆਂ ਦਾ ਸਾਡੇ ਕੋਲੇ ਆਸ਼ੀਰਵਾਦ ਹੈ ਕੋਈ ਪਿੰਡ ਹੈ ਜਾਂ ਨਹੀਂ ਹੋਣਾ ਜਿੱਥੇ ਗੁਰੂ ਸਾਹਿਬ ਦੇ ਚਰਨ ਛੋਪਾ ਪ੍ਰਾਪਤ ਹਰਤੀ ਜਾਂ ਗੁਰਦੁਆਰਾ ਸਾਹਿਬ ਜਾਂ ਕੋਈ ਕਿਸੇ ਸ਼ਹੀਦ ਦਾ ਬੁੱਤ ਨਾ ਹੋਵੇ ਇੰਨੀ ਮਾਰਸ਼ਲ ਕੌਮ ਹੈ ਆਪਾਂ ਕਹੋ ਦੂਣਾਂ ਕੋਲੇ ਜਾਈਏ ਆਪਾਂ ਇੱਥੇ ਆਪਣਾ ਜਿਹੜਾ ਮਿਹਨਤ ਕਰਕੇ ਕੰਮਕਾਰ ਕਰਕੇ ਸਰਕਾਰ ਹੋਰ ਥੋੜੀ ਹੈ ਜਿੰਨੇ ਮਰਜ਼ੀ ਮੌਕੇ ਲਓ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲ ਗਈਆਂ ਇੱਕ ਪਰਿਵਾਰ ਚ 50000 ਨੌਕਰੀਆਂ ਤਿੰਨ ਸਾਲਾਂ ਚ ਹੋ ਗਈਆਂ ਜੀ ਅੱਜ ਹੀ ਮੈਨੂੰ ਇੱਕ ਕਿਸੇ ਦਾ ਮੈਸੇਜ ਆਇਆ ਮੁੰਡਾ ਐਸਡੀਐਮ ਲੱਗ ਗਿਆ ਜੀ ਆਮਕਰ ਦਾ ਉਹਦੇ ਬਾਪੂ ਨੇ ਅੱਖਾਂ ਖੁਸ਼ੀ ਦੀ ਖੁਸ਼ੀ ਨਾਲ ਅੱਖਾਂ ਪਰ ਕੇ ਦੇਖੋ ਹੰਝੂ ਦੋ ਤਰੀਕਿਆਂ ਨਾਲ ਆਉਂਦੇ ਨੇ ਜਾਂ ਗਮੀ ਚਾਉਂਦੇ ਆ ਜਾਂ ਖੁਸ਼ੀ ਚਾਉਂਦੇ ਆ ਉਹਨੇ ਖੁਸ਼ੀ ਨਾਲ ਅੱਖਾਂ ਪਰ ਕੇ ਕਿਹਾ ਕਿ ਸ਼ੁਕਰ ਹੈ ਸਾਡੇ ਆਮਕਰਾਂ ਦਿੱਤੀਆਂ ਪੁੱਤ ਵੀ ਜੱਜ ਐਸਡੀਐਮ ਬਣਨ ਲੱਗੇ ਨੇ ਨਹੀਂ ਆਪਾਂ ਤਾਂ ਤੇ ਬੜਾ ਸੀ ਰਗ ਰਹੇ ਸੀ ਬਸ ਜੇ ਇੱਧਰ ਰਕਰ ਵੱਡੀਆਂ ਨੌਕਰੀਆਂ ਤੇ ਇਨਾ ਅਹੁਦੇ ਕੋਲੇ ਸੀ ਨਾ ਕੋਲੇ ਠੀਕ ਹੈ ਨਾ ਉਹ ਹੋਰ ਤੁਸੀਂ ਪੜੋ ਵੜ ਕੇ ਪੇਪਰ ਦਿਓ ਮਜਾਲਾ ਕਿਸੇ ਵੀ ਕੇ ਤੁਹਾਡੇ ਨੰਬਰ ਆ ਜਾਣ ਤੇ ਤੁਹਾਨੂੰ ਕੋਈ ਸ਼ਪਾਰਸ਼ ਲੋਰੀ ਪੈ ਜਾਏ ਜਾਂ ਕੋਈ 1 ਰੁਪਿਆ ਕਿਸੇ ਨੂੰ ਦੇਣਾ ਪੈ ਜਾਏ ਨੌਕਰੀ ਲੈ ਲਓ ਕਰੋ ਨੌਕਰੀਆਂ ਐਪ ਪੱਕੇ ਤੱਕੇ ਖਾਈਏ ਉੱਥੇ ਜਾ ਕੇ 112 ਜਾ ਰਹੇ ਨੇ ਅੰਮ੍ਰਿਤਸਰ 112 ਚਲੋ ਇਹਦੇ ਚ ਇਹ ਵੀ 44 ਵਿੱਚ ਹਰਿਆਣੇ ਦੇ ਨੇ 33 ਗੁਜਰਾਤ ਦੇ ਨੇ ਆਪਣੇ 44 ਵਿੱਚ ਹਰਿਆਣੇ ਦੇ ਨੇ 33 ਗੁਜਰਾਤ ਦੇ ਨੇ ਆਪਣੇ 31 ਨੇ ਔਰ ਉਹਦੇ ਵਿੱਚ 99 99 ਉਲਾਜਾ ਇਹ ਹੀ ਨਹੀਂ ਬਦਲਦਾ 99 99 ਆਸੀ ਚੋਂ ਨਹੀਂ ਪਤਾ ਲੱਗਦਾ ਸੋ ਇੱਕ ਘੱਟ ਦੇ ਇੱਕ ਵਧੀਆ ਠੀਕ ਹੈ ਇੱਕ ਘੱਟ 90 ਉਹਦੇ ਚ ਬੰਦੇ ਨੇ 112 ਚੋਂ ਉਹਦੇ ਚ ਉਹਦੇ ਚ 10 ਬੱਚੇ ਨੇ ਜੀ ਛੋਟੇ 23 ਉਹਦੇ ਵਿੱਚ ਲੇਡੀਜ਼ ਨੇ 23 ਉਹਦੇ ਚ ਚਾਰ ਛੋਟੀ ਛੋਟੀਆਂ ਬੱਚੀਆਂ ਨੇ ਮਤਲਬ ਤੁਸੀਂ ਲਾ ਲਓ ਵੀ 14 ਬੱਚੇ ਨੇ ਛੋਟੇ ਛੋਟੇ ਤੁਰ ਹੈ ਉਹ ਸਾਰੇ ਹੀ ਗੁਜਰਾਤ ਦੇ ਨੇ ਤੇ ਮਤਲਬ ਅਸੀਂ ਇਹਦੇ ਜਵਾਕਾਂ ਨੂੰ ਲੈ ਕੇ ਵੀ ਜੰਗਲਾਂ 'ਚ ਫਿਰ ਜੰਨੇ ਆ ਉੱਥੇ ਵੀ ਨਾਲ ਜਵਾਕਾਂ ਨੂੰ ਵੀ ਜੰਗਲਾਂ ਵਿੱਚ ਦੀ ਲੈ ਜਾਗੇ ਜਿੱਥੇ ਕੋਈ ਪੰਿੰਦਾ ਨਹੀਂ ਪਰ ਮਾਰ ਸਦਾ ਸੋਇਸ਼ ਕਰਕੇ ਮੈਂ ਕੱਲ ਪਰਸੋਂ ਦੋ ਦਿਨ ਮੈਂ ਅੰਮ੍ਰਿਤਸਰ ਗਿਆ ਸੀ ਕਿ ਆ ਵੀ ਠੀਕ ਹੈ ਚਲੋ ਸਾਡੇ ਤੀਆ ਪੁੱਤ ਨੇ ਉੱਥੇ ਚੱਲੇ ਗਏ ਕੀ ਦਾ ਛੱਡ ਕੇ ਜੀ ਜੀਜਾ ਕਰਦਾ ਜੀ ਧਰਤੀ ਨੂੰ ਮਜਬੂਰੀ ਚ ਚਲੋ ਚਲੇ ਗਏ ਸਿਸਟਮ ਇਹਨਾਂ ਕੋਲ ਸੀ 70 ਸਾਲ ਤੋਂ ਤਾਂ ਇਹੀ ਚਲਾ ਰਹੇ ਨੇ ਨਾ ਉਹ ਆ ਕੇ ਮੇਰੇ ਮੇਰੇ ਗੱਲ ਪੈ ਜਾਂਦੇ ਨੇ ਬੀਜੇਪੀ ਵਾਲੇ ਕਹਿੰਦਾ ਉਹ ਕਹਿੰਦਾ ਕਿ ਤੁਹਾਡੇ ਇੱਥੋਂ ਵਾਲੇ ਆ ਬਿੱਟੂ ਉਹ ਕਹਿੰਦਾ ਕਿ ਭਗਵਾਨ ਤਮਾਨ ਕਰਕੇ ਗਏ ਨਹੀਂ ਇਹ ਉਹਨੇ ਭੇਜਣੇ ਕਬਨੋਂ ਕੋਈ ਦਿੱਤੀਆਂ ਤੇ ਫਿਰ ਗੁજરાਤ ਤਾਂ ਨਹੀਂ ਮੇਰੀ ਸਰਕਾਰ ਉੱਥੋਂ ਗਏ ਜਾਂਦੇ ਨੇ ਉੱਥੇ ਤਾਂ 30 ਸਾਲ ਤੋਂ ਮੋਦੀ ਹੋਈ ਹੈ ਹੈ ਉਹੀ ਪੈ ਜਾਂਦੇ ਗੱਲ ਗੱਲ ਨਹੀਂ ਬਾਦਰੀ ਜਿਹੜਾ ਹੁੰਦਾ ਮੈਨੂੰ ਵਾਲਾ ਕੱਢਣ ਲੱਗੇ ਨਾ ਮੈਂ ਮਾੜਾ ਕੀ ਕਰਤਾ ਯਾਰ ਤੜਕੀ ਉੱਠ ਕੇ ਪਹਿਲੇ ਮੈਨੂੰ ਵਾਲਾ ਕੱਢ ਲੈ ਜਾਂਦੇ ਨੇ ਬਸ ਉਹਨਾਂ ਦਾ ਇਹੀ ਪੰਗਾ ਉਹਨਾਂ ਨੂੰ ਇਹ ਇਹਹੀ ਦੁੱਖ ਖਾਈ ਜਾਂਦਾ ਵੀ ਆਮ ਘਰਾਂ ਦਾ 3 ਪੁੱਤ ਜਿਹੜੇ ਨੇ ਉਹ ਕੁਰਸੀਆਂ ਤੇ ਸਾਡੀਆਂ ਤੇ ਕਿਉਂ ਬਹਿ ਗਏ ਇੱਥੇ ਸਾਡੇ 3 ਪੁੱਤ ਬੈਠੇ ਹੁੰਦੇ ਸੀ ਜਿੱਥੇ ਅਸੀਂ ਤੁਸੀਂ ਮੈਨੂੰ ਬਿਠਾ ਰੱਖਿਆ ਆ ਦੁੱਖ ਹੈ ਬਸ ਹੋਰ ਕੋਈ ਨਹੀਂ ਮੈਂ ਕਹਤਾ ਸੀਗਾ ਮੈਂ ਕਿਹਾ ਵੀ ਤੁਸੀਂ ਰਹਿਣ ਦਿਓ ਹੁਣ ਤੁਹਾਡਾ ਲੋਕਾਂ ਨੇ ਤੁਹਾਨੂੰ ਜਵਾਬ ਦੇਤਾ ਕੋਰਾ ਜਵਾਬ ਦੇਤਾ ਉਹ ਮੁੰਡਾ ਕਹਿੰਦਾ ਆਪਣੀ ਮਾਂ ਨੂੰ ਕਹਿੰਦਾ ਬੇਬੇ ਜੇ ਆਪਣੇ ਪਿੰਡ ਦਾ ਨੰਬਰਦਾਰ ਮਰ ਜੇ ਫਿਰ ਕੌਣ ਨੰਬਰਦਾਰ ਬਣੂ ਉਹ ਕਹਿੰਦੀ ਪੁੱਤਰ ਤਾਂ ਵੱਡਾ ਮੁੰਡਾ ਬਣ ਜੂ ਕਹਿੰਦਾ ਜੇ ਵੱਡਾ ਮੁੰਡਾ ਵੀ ਮਰ ਜੇ ਕਹਿੰਦੀ ਪਰ ਛੋਟਾ ਬਣ ਜੂ ਉਹਦਾ ਛੋਟਾ ਮੁੰਡਾ ਜਿਹੜਾ ਕੋਲਾ ਉਹ ਕਹਿੰਦਾ ਇਹ ਕੋਲਾ ਵੀ ਮਰ ਜੇ ਉਹ ਕਹਿੰਦੀ ਪੁੱਤਰ ਕੋ ਮੈਂ ਸਾਰਾ ਬੇਟਾ ਮਰ ਜੇ ਤੂੰ ਨੰਬਰਦਾਰ ਨਹੀਂ ਬਣ ਸਕਦਾ ਕੋਈ ਇਹ ਹੈ ਨਾ ਹਲ ਮੈਂ ਕਾ ਜੋ ਮਰ ਜੀ ਗਾ ਲੋ ਤੂੰ ਵੀ ਯਾਦ ਆਦਦੇ ਹੁਣ ਲੋਕ ਦੁਖੀ ਆਏ ਪਏ ਤੁਹਾਡੇ ਕੋ ਤੁਸੀਂ ਬਫੇਰਾ ਦੁਖੀ ਕੀਤਾ ਸਾਡੀਆਂ ਤਿੰਨ ਪੀੜੀਆਂ ਖਾ ਗਏ ਤੁਸੀਂ ਬਚਪਨ ਖਾ ਗਏ ਜਵਾਨੀ ਖਾ ਗਏ ਕੀ ਰਹਿ ਗਿਆ ਸਾਡੇ ਕੋਲੇ ਸੋ ਅਸੀਂ ਹੁਣ ਲੋਕਾਂ ਨੇ ਬੜੀ ਮੁਸ਼ਕਲ ਨਾਲ ਆਪਦੀ ਸਰਕਾਰ ਬਣਾਈ ਆ ਆ ਪੀ ਆ ਤੁਹਾਡੇ ਵਰਗਾ ਮੈਂ ਆ ਗਿਆ ਇੱਥੇ ਆ ਗਿਆ ਪੰਚਾਇਤ ਦਾ ਮੈਂ ਵਾਦਾ ਕੀਤਾ ਸੀ ਮੈਂ ਕਿ ਤੁਹਾਡੇ ਪਿੰਡ ਆਉਂਗਾ ਆ ਗਿਆ ਮੈਂ ਹੈਨਾ ਤੁਸੀਂ ਇੱਥੇ ਮੈਂ ਲ ਬੋਲੀ ਜਾਂਦੇ ਸੀ ਕਿ ਪਹਿਲੀ ਵਾਰ ਆਇਆ ਮੁੱਖ ਮੰਤਰੀ ਹੈਲੋ ਜਿੱਥੇ ਜਾਂਦਾ ਮੈਂ ਕਹਿੰਦੇ ਨੇ ਪਹਿਲੀ ਵਾਰ ਆਇਆ ਉਦੋਂ ਪਹਿਲਾਂ ਗਹੀ ਨਹੀਂ ਕਿ ਤੇਰੇ ਉਹ ਕਤੇ ਨਿੰਗੋ ਹਰੇਕ ਸਮੇਂ ਗੰਨਨ ਪਹਿਲੀ ਵਾਰ ਆਇਆ ਉਹਨੇ ਕੀ ਲੈਣਾ ਲੋਕਾਂ ਜਾ ਕੇ ਉਹਨਾਂ ਨੂੰ ਪਤਾ ਸੀ ਬਾਰੀ ਸਾਡੀ ਆ ਜਾਣੀ ਹੈ ਪੰਜ ਸਾਲ ਬਾਅਦ ਆਕ ਕੇ ਲੋਕਾਂ ਨੇ ਇਧਲੇ ਪਾਸੇ ਨੂੰ ਆਣਾ ਫੇਰ ਫੇਰ ਇਧਰ ਆਉਣਾ ਫੇਰ ਐਂ ਚਲੀ ਜਾਂਦਾ ਸੀ ਹੁਣ ਬਾਰੀਆਂ ਟੁੱਟੀਆਂ ਨੇ ਤਾਂ ਹੁਣ ਭੱਜੇ ਫਿਰਦੇ ਨੇ ਚਲੋ ਫਿਰਦੇ ਰਹਿਣਾ ਆਪਾਂ ਕੀ ਕਰਨਾ ਸੋ ਮੈਂ ਇਸ ਗੱਲੋਂ ਤੁਹਾਨੂੰ ਫੇਰ ਇੱਕ ਵਾਰੀ ਵਧਾਈ ਦੇਣਾ ਕਿ ਹੈ ਜੇ ਟੂਰਨਾਮੈਂਟ ਹੈ ਜੇ ਖੇਡਾਂ ਹੈ ਜੇ ਮੌਕੇ ਬਹੁਤ ਔਰੇ ਚਾਹੀਦੇ ਪੰਜਾਬ ਵਾਸਤੇ ਖਾਸ ਤੌਰ ਤੇ ਅੱਜ 11 ਚੋਂ 8 9 ਹਾਕੀ ਦੇ ਵਿੱਚ ਪੰਜਾਬ ਦੇ ਹਰਮਨਪ੍ਰੀਤ ਓਰੀ ਜਰਮਨਪ੍ਰੀਤ ਓਰੀ ਸ਼ਮਸ਼ੇਰ ਸਾਰੇ ਮੈ ਜਾਣਦੇ ਸਾਰਿਆਂ ਨੂੰ ਤੇ 9 ਪਲੇਅਰ 11 ਚੋਂ ਹਾਕੀ ਦੇ ਵਿੱਚ ਜਿਹੜੇ ਨੇ ਉਹ ਪੰਜਾਬ ਦੇ ਨੇ 9 ਚੋਂ 5 ਇੱਕੋ ਹੀ ਪਿੰਡ ਦੇ ਨੇ ਦੇਖੋ ਕਿੰਨਾ ਪਿੰਡ ਦੇ ਵਿੱਚ ਵਧੀਆ ਮਾਹੌਲ ਹੋਇਆ ਹੁੰਦਾ ਉਹ ਕੋਈ ਇੱਕ ਪਿੰਡ ਦੇ ਪੰਜ ਇੰਡੀਆ ਦੀ ਟੀਮ 'ਚ ਖੇਡਦੇ ਨੇ ਉਸ ਪਿੰਡ 'ਚ ਜਦੋਂ ਮੈਚ ਹੁੰਦਾ ਹੋਣਾ ਉਹ ਪਿੰਡ ਦੀ ਖੁਸ਼ੀ ਕਿ ਦਾ ਕੋਈ ਟਿਕਾਣਾ ਹੋਊਗਾ ਹੀ ਕੋਈ ਟਿਕਾਣਾ ਨਹੀਂ ਹੋਣਾ ਉਸ ਸੋ ਆਹ ਜਿਹੜਾ ਤੁਸੀਂ ਮੈਂ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਹੈ ਸਾਡੇ ਕੋਲੇ ਆਈਐਸਐਲ ਵਾਲੇ ਆਏ ਸੀਗੇ ਮੁੰਡੇ ਜਾਣਦੇ ਹੋਣਗੇ ਕਿ ਇੰਡੀਅਨ ਸੌਕਰ ਲੀਗ ਜਿਹੜੀ ਚੱਲਦੀ ਹੈ ਉਹ ਕਹਿੰਦੇ ਸਾਨੂੰ ਗਰਾਊਂਡ ਦੇ ਦਿਓ ਵਧੀਆ ਵਧੀਆ ਅਸੀਂ ਗਰਾਊਂਡ ਵੀ ਸਾਰੇ ਠੀਕ ਕਰਾਂਗੇ ਤੇ ਉੱਥੇ ਮੈਚ ਵੀ ਜਿਹੜੇ ਜਿਵੇਂ ਆਈਪੀਐਲ ਚੱਲਦੀ ਹੈ ਮੈਚ ਵੀ ਵੱਡੇ ਹੋਣਗੇ ਜਿਹੜੀਆਂ ਆਈਸੀਐਲ ਦੇ ਟੀਮਾਂ ਨੇ ਤੇ ਅਸੀਂ ਤੁਹਾਨੂੰ ਉਸ ਇੱਕ ਮੈਚ ਦਾ ਕਰਾਇਆ ਵੀ ਦਿਆ ਕਰਾਂਗੇ ਗਰਾਊਂਡ ਦਾ 20 ਲੱਖ ਰੁਪਈਆ ਇੱਕ ਮੈਚ ਦਾ ਤੇ ਮੈਂ ਕਹਿੰਦਾ ਸੀ ਐਨਾ ਵਧੀਆ ਗਰਾਊਂਡ ਹੈ ਆਪਾਂ ਇਹ ਵੀ ਵਿੱਚ ਕਰਦੀ ਉਹਨੇ ਸੋ ਇਹ ਗਰਾਊਂਡ ਨੂੰ ਵੀ ਅਸੀਂ ਆਈਐਸਐਲ ਦੇ ਵਿੱਚ ਅਸੀਂ ਕਰਦੇ ਬੈਠਣ ਦਾ ਤੇ ਕੋਈ ਸਾਰਾ ਪ੍ਰਬੰਧ ਹੈ ਹਾਂ ਉਹ ਬੁਰਗੋਲੇ ਸਿੰਘ ਸਟੇਡੀਅਮ ਬਾਰੇ ਗੱਲ ਕਰਨ ਆਏ ਸੀਗੇ ਅਸੀਂ ਕਿਹਾ ਮੈਡੀ ਸਰ ਨੂੰ ਕਿਹਾ ਐਸ ਘੰਗਰਾਲੀ ਰਾਜਪੂਤਾਂ ਦੇ ਮੈਂ ਜਿਹੜਾ ਗਰਾਊਂਡ ਹੈ ਇਹਨੂੰ ਵੀ ਇਹਦੇ ਵਿੱਚ ਕਰੋ ਤੇ ਆਈਸੀਐਲ 'ਚ ਸਾਡੇ ਮੁੰਡੇ ਜਾਣ ਆਈਐਸਐਲ 'ਚ ਸਾਡੇ ਮੁੰਡੇ ਖੇਡਣ ਇੱਥੇ ਗਰਾਊਂਡ ਪਰ ਆ ਹੋਵੇ ਵੀ ਹਾਂ ਜਬਈ ਮੈਚ ਹੈ ਲਾਈਟਾਂ ਹੈਗੀਆਂ ਉਹ ਆਪ ਹੀ ਲਾ ਲੈਣਗੇ ਸਾਰਾ ਕੁਝ ਉਹਨੇ ਸਾਡਾ ਕੰਮ ਹੈਗੇ ਅਸੀਂ ਮਾਲਪੁਰ ਵਾਲਾ ਸਟੇਡੀਅਮ ਲਿਆ ਉਹਨਾਂ ਨੇ ਸਾਥੋਂ ਤੇ ਮਾਲਪੁਰਾ ਵਾਲਾ ਸਟੇਡੀਅਮ ਲਿਆ ਇੱਥੇ ਪ੍ਰੈਕਟਿਸ ਹੋਇਆ ਕਰੇ ਰਾਤ ਨੂੰ ਇੱਥੇ ਬੱਚੇ ਆ ਕੇ ਆਪਣਾ ਆਪਣਾ ਟਰੈਕ ਐਂਡ ਫੀਲਡ ਵਾਲੇ ਟਰੈਕ ਐਂਡ ਫੀਲਡ ਵਾਲੇ ਗੋਲੇ ਵਾਲੇ ਗੋਲਾ ਸੱਟਣ ਭੱਜਣ ਵਾਲੇ ਭੱਜਣ ਤੇ ਇਹ ਇਦਾਂ ਦਾ ਮਾਹੌਲ ਪੰਜਾਬ ਨੂੰ ਚਾਹੀਦਾ ਜੀ ਇਸ ਤੋਂ ਪਹਿਲਾਂ ਤਾਂ ਹੋਰ ਹੀ ਫੰਕਸ਼ਨ ਹੁੰਦੇ ਸੀ ਆ ਕੱਲੀ ਰੈਲੀਆਂ ਹੁੰਦੀਆਂ ਸੀ ਹੋਰ ਤਾਂ ਕੋਈ ਫੰਕਸ਼ਨ ਹੀ ਨਹੀਂ ਹੁੰਦੇ ਸੀ ਕੋਈ ਨਿਯੁਕਤੀ ਬੰਡ ਨਿਯੁਕਤੀ ਪੱਤਰ ਵੰਡਣ ਵਾਲਾ ਕੋਈ ਪ੍ਰੋਗਰਾਮ ਹੋਏ ਨਾ ਕਿਸੇ ਨੂੰ ਕੋਈ ਦਿੱਤੀ ਨਹੀਂ ਆਹੋਲ ਫੇਰ ਨੌਕਰੀ ਆਪਾਂ ਨੇ ਕੱਢਿਆ ਨੇ ਪੰਜਾਬ ਪੁਲਿਸ ਦੇ ਵਿੱਚ 23 ਫਰਵਰੀ ਤੋਂ ਹਾਂ 23 ਫਰਵਰੀ ਤੋਂ ਲੈ ਕੇ ਮਾਰਚ ਦੇ 8 ਮਾਰਚ ਤੱਕ ਜਿਹਨੇ ਪੰਜਾਬ ਪੁਲਿਸ ਚ ਮੁੰਡੇ ਨੇ ਭਰਤੀ ਹੋਣਾ ਉਹ ਫਾਰਮ ਭਰ ਦੋ ਸਰੀਰ ਦਾ ਤਿਆਰੀ ਕਰ ਲਓ ਤੁਹਾਨੂੰ ਟਾਈਮ ਮਿਲੂਗਾ ਉਸ ਤੋਂ ਬਾਅਦ ਫਿਜ਼ੀਕਲ ਟੈਸਟ ਵਾਸਤੇ ਬੁਲਾਵਾਂਗੇ ਫੇਰ ਉਸ ਤੋਂ ਬਾਅਦ ਤੁਹਾਡਾ ਪੇਪਰ ਜਿਹੜਾ ਲੈ ਕੇ ਉਹ ਤੁਹਾਨੂੰ ਐਸੇ ਸਾਲ ਦੇ ਵਿੱਚ ਵਿੱਚ ਹੀ ਹਰ ਸਾਲ ਦੀ ਅਨਾਉਂਸਮੈਂਟ ਕਰ ਰੱਖੀ ਹੈ ਹਰ ਸਾਲ 2300 ਪੁਲਿਸ ਵਾਲੇ ਰਿਟਾਇਰ ਹੁੰਦੇ ਆ ਜੀ ਲਗਭਗ 1600 ਸਿਪਾਈ 3-400 ਇਨਸਪੈਕਟਰ ਸਬ ਇਨਸਪੈਕਟਰ ਦੇ ਪੱਧਰ ਦੇ ਤੇ ਹਰ ਇਹ ਕੀ ਕਰਦੇ ਸੀ ਕਿ ਪਹਿਲਾਂ ਪੰਜਵੇਂ ਸਾਲ ਨੋਸ ਕਰ ਦਿੰਦੇ ਸੀ ਕਿ 5-6000 ਭਰਤੀ ਕਰਾਂਗੇ ਉਹ ਮੁੰਡੇ ਜਾ ਕੁੜੀਆਂ ਜਿਨ੍ਹਾਂ ਨੇ ਭਰਤੀ ਹੋਣ ਦੀ ਸੀ ਉਹ ਕਹਿੰਦੇ ਯਾਰ ਪਹਿਲਾਂ ਦੱਸ ਦਿੰਦੇ ਤਿਆਰੀ ਕਰ ਲੈਂਦੇ ਥੋੜੀ ਹੁਣ 2 ਮਹੀਨਿਆਂ ਚ ਕੀ ਤਿਆਰੀ ਕਰਾਂਗੇ ਅਸੀਂ ਹਰੇਕ ਸਾਲ ਦਾ ਦੱਸ ਰੱਖਿਆ ਹੁਣ ਵੀ ਭਾਈ ਐਤ ਕੀ ਨਹੀਂ ਐਵੇਂ ਵਾਰੀ ਆਈ ਅਗਲੇ ਸਾਲ ਆ ਜੂਗੀ ਜਿਹੜਾ ਕੁੰਬਲਾ ਮਿਲਣਾ ਹੈ ਹੈ ਤੋ ਅਗਲੇ ਸਾਲ ਆ ਜੂਗੀ ਤਾਂ ਚਾਂਸ ਮਿਲਣਗੇ ਹਾਂ ਸਰੀਰ ਬਣੂਗਾ ਕਿਧਰੇ ਹੋਰ ਪਾਸੇ ਵੀ ਧਿਆਨ ਨਹੀਂ ਲੱਗੂਗਾ ਘਰ ਬਚੂਗਾ ਨਹੀਂ ਤਾਂ ਘਰ ਪਟਦੇ ਮੈਂ ਕੋਈ ਬਹੁਤੀ ਰਾਜਨੀਤੀ ਗੱਲਾਂ ਨਹੀਂ ਕਰਦਾ ਇਹ ਜੇ ਫੰਕਸ਼ਨ ਆ ਤੇ ਕਿਉਂਕਿ ਗਰਾਉਂਡ ਸਭ ਦਾ ਸਾਂਝਾ ਹੁੰਦਾ ਹੈ ਗਰਾਉਂਡ ਨੂੰ ਮੱਥਾ ਟੇਕ ਕੇ ਪਲੇਅਰ ਜਿਹੜੇ ਨੇ ਉਹ ਅੰਦਰ ਵੜਦੇ ਆ ਗਰਾਉਂਡ ਨੂੰ ਮੱਥਾ ਟੇਕ ਕੇ ਬਾਹਰ ਆਉਂਦੇ ਆ ਸੋ ਇੱਥੇ ਸਾਰੀਆਂ ਪਾਰਟੀਆਂ ਦੇ ਸਪੋਰਟਰ ਵੀ ਹੋਣਗੇ ਸੋ ਮੈਂ ਇਸ ਕਰਕੇ ਕੋਈ ਬਹੁਤਾ ਰਾਜਨੀਤਿਕ ਗੱਲਾਂ ਨਹੀਂ ਕਰੂੰਗਾ ਮੈਂ ਛੋਟੇ ਚੁੱਲਿਆਂ ਦੀਆਂ ਗੱਲਾਂ ਕਰੂੰਗਾ ਬਾਕੀ ਪਿੰਡ ਦੀਆਂ ਮੰਗਾਂ ਨੇ ਇੱਕ ਕਿਉਂਕਿ ਜਿਹੜੀਆਂ ਮੰਤਜ਼ਰ ਹੈਰਾਨੀ ਇਸ ਗੱਲ ਦੀ ਹੈ ਨਾ ਕੋਈ 75 ਸਾਲਾਂ ਬਾਅਦ ਵੀ ਮੰਗਾਂ ਉੱਥੇ ਖੜੀਆਂ ਨੇ ਆਪਣੀਆਂ ਤੋ ਬਾ ਉਥੇ ਖੜਾ ਹੈ ਨਾ ਤੇ ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ ਸਾਥੋਂ ਸੀਵਰੇ ਦੇ ਟੱਕਣ ਨਹੀਂ ਪੂਰੇ ਹੋ ਰਹੇ ਉਹ ਕਹਿੰਦੇ ਜੀ ਬਿਸ਼ਮਗੁਰੂ ਬਣ ਗਏ ਕਿੱਥੋਂ ਬਿਸ਼ਮਗੁਰੂ ਬਣ ਗਏ ਤੁਸੀਂ ਯਾਰ ਹੈ ਨਾ ਸੋ ਉਹ ਮੈਂ ਨਾ ਜਦੋਂ ਜਦੋਂ ਨਵਾਂ ਨਵਾਂ ਮੈਂ ਐਮਪੀ ਬਣਿਆ ਸੰਗਰੂਰ ਤੋਂ ਮੈਂ ਵੀ ਚਲੋ ਵਧੀਆ 5 ਕਰੋੜ ਰੁਪਈਆ ਇੱਕ ਸਾਲ ਦਾ ਐਮਪੀ ਕੋਲੇ ਹੁੰਦਾ ਵੀ ਦਿਮਾਗ ਦੇ ਲੋਕਾਂ ਨੂੰ ਪੈਸਾ ਲੋਕਾਂ ਦਾ ਵਧੀਆ ਵਿਕਾਸ ਦੇ ਕਾਰਜਾਂ ਤੇ ਲਾਵਾਂਗੇ ਮਹੀਨਾ ਕਿਉਂ ਐਸੀ ਅਜੇ ਬੜਿਆ ਨੂੰ ਸਾਡੇ ਪਿੰਡਾਂ ਵੱਲ ਦੀ ਇੱਕ ਪੰਚਾਇਤ ਆਈ ਕਹਿੰਦੇ ਜੀ ਸਾਸ਼ੀਕਾਲ ਐਮਪੀ ਸਾਹਿਬ ਮੈਂ ਸਾਸ਼ੀਕਾਲ ਜੀ ਕਹਿੰਦੇ ਜੀ ਗ੍ਰਾਂਟ ਚਾਹੀਦੀ ਹੈ ਮੈਂ ਮਿਲੂਗੀ ਤੁਹਾਡੇ ਪੈਸੇ ਨੇ ਤੁਹਾਨੂੰ ਹੀ ਦੇਣੇ ਨੇ ਕਹਿੰਦੇ ਕਿੰਨੇ ਮੈਂ ਸਾਡੇ ਤਰਫ ਕਹਿੰਦੇ ਸਾਢੇ 3 ਲੱਖ ਰੁਪਇਆ ਚਾਹੀਦਾ ਮੈਂ ਦੇਵਾਂਗੇ ਸਾਢੇ 3 ਤਕ ਤਿਵੇਂ ਆ ਥੋੜੇ ਜਿਹਾ ਇੱਕ ਪਾਸੇ ਮਤਾ ਪਾ ਕੇ ਦੇ ਦਿਓ ਵੀ ਕੀ ਕਰਨਾ ਹੈ ਵੀ ਕਾਦੇ ਵਾਸਤੇ ਕਹੇ ਸ਼ਮਸ਼ਾਨ ਕਾਟ ਦੀ ਗੰਦਾ ਉੱਚੀਆਂ ਚੱਕਣੀਆਂ ਨੇ ਜੀ ਮੈਨ ਕੀ ਗੱਲ ਆਬ ਦੇ ਮੁਰਦਿਆਂ ਤੇ ਯਕੀਨ ਨਹੀਂ ਤੁਹਾਨੂੰ ਬੀਤੇ ਰਾਤ ਨੂੰ ਕਰੇ ਨਾ ਆ ਜਾਂਦੇ ਦੁਬਾਰੇ ਹਨ ਮਸਾ ਛੱਡ ਕੇ ਆਇਆ ਯਾਰ ਮੈਂ ਕਿਹਾ ਕੋਈ ਲਾਇਬ੍ਰੇਰੀ ਲੈ ਲੋ ਉਹ ਕੋਈ ਸਕੂਲ ਦੇ ਕਮਰੇ